ਇਹ ਇੱਕ ਇੱਦਾਂ ਦਾ ਡਰਾਫਟ ਹੈ ਜਿਹਦੇ ਵਿੱਚ ਇੱਦਾਂ ਦੀਆਂ ਗਾਈਡਲਾਈਨਸ ਲਿਖੀਆਂ ਹੋਣਗੀਆਂ, ਜਿਹਦੇ ਨਾਲ ਸੋਸ਼ਲ ਮੀਡੀਆ ਵਰਗੀ ਕੰਪਨੀਜ਼ ਜਾਂ ਇੰਟਰਨੈਟ ਤੇ ਕੋਈ ਵੀ ਡਿਜੀਟਲ ਐਸੈਟ ਚਲਾਉਣ ਵਾਲੀ ਕੰਪਨੀਜ਼ ਤੁਹਾਡੇ ਪਰਸਨਲ ਡੇਟਾ ਦੀ ਵਰਤੋਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਪਾਏਗੀ। ਦੇਰ ਆਏ ਦਰੁਸਤ ਆਏ, we are very late in this. ਸਾਨੂੰ ਇਹ ਬਹੁਤ ਸਾਲ ਪਹਿਲਾਂ ਕਰ ਲੈਣਾ ਚਾਹੀਦਾ ਸੀ। ਕੰਮ ਕਰਨ ਦੇ ਲਈ ਆਪਣਾ ਫੋਨ ਅਸੀਂ ਬੱਚਿਆਂ ਨੂੰ ਦੇ ਦਿੰਦੇ ਹਾਂ ਤੇ ਬੱਚੇ ਫੋਨ ਸਕਰੋਲ ਕਰਦੇ ਰਹਿੰਦੇ ਆ। ਉਹਦੇ ਵਿੱਚ ਉਹ ਵੈਲਿਡ, ਇਨਵੈਲਿਡ ਹਰ ਤਰ੍ਹਾਂ ਦਾ ਕੰਟੈਂਟ ਉਹ ਦੇਖਦੇ ਆ, ਜਿਹਦੇ ਵਿੱਚ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਬੜਾ ਬੁਰਾ ਅਸਰ ਹੁੰਦਾ ਹੈ। ਸਕਰੋਲ ਐਕਟੀਵਿਟੀ ਨੂੰ ਉਹ ਟਰੈਕ ਕਰ ਸਕਣ ਕਿ ਬੱਚਾ ਉਹਨਾਂ ਦਾ ਕੀ ਐਕਟੀਵਿਟੀ ਕਰ ਸਕਦਾ ਹੈ। ਜੇ ਇੱਦਾਂ ਦਾ ਡਰਾਫਟ ਦੇ ਵਿੱਚ ਪ੍ਰਾਵਧਾਨ ਹੈਗਾ ਤੇ ਇੱਦਾਂ ਦੀ ਚੀਜ਼ਾਂ ਇੰਪਲੀਮੈਂਟ ਹੁੰਦੀਆਂ, then we can say ਕਿ ਜੇ ਬੱਚਾ ਜਿਹੜੀ ਵੀ ਚੀਜ਼ ਐਕਟੀਵਿਟੀ ਕਰ ਰਿਹਾ ਉਹ ਅੰਡਰ ਆਬਜ਼ਰਵੇਸ਼ਨ ਹੈ, ਅੰਡਰ ਕੰਟਰੋਲ ਹੈ।
babushahi ਦੇਖ ਰਹੇ ਹੋ ਤੁਸੀਂ। ਭਾਰਤ ਸਰਕਾਰ ਵੱਲੋਂ ਇੱਕ ਅਜਿਹੇ ਰੂਲਸ ਜਿਹੜੇ ਉਹ ਦੇਸ਼ 'ਚ ਇੰਪਲੀਮੈਂਟ ਕਰਨ ਦੀ ਤਿਆਰੀ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਯੂਜ਼ਰਸ ਦੇ ਲਈ ਇੱਕ ਵੱਡੀ ਡਿਵੈਲਪਮੈਂਟ ਹੋਊਗੀ। ਜਿਹੜੇ ਵੀ 18 ਸਾਲ ਤੋਂ ਛੋਟੇ ਨੇ, ਉਹਨਾਂ ਨੂੰ ਫਿਰ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟਸ ਬਣਾਉਣ ਦੇ ਲਈ ਆਪਣੇ ਪੇਰੈਂਟਸ ਦੀ ਜਿਹੜੀ ਪਰਮਿਸ਼ਨ ਹੈ, ਉਹ ਲੈਣੀ ਲਾਜ਼ਮੀ ਹੋਊਗੀ। ਹੁਣ ਤੱਕ ਅਜਿਹਾ ਕੋਈ ਰੂਲ ਨਹੀਂ ਸੀਗਾ ਤੇ ਕੋਈ ਵੀ ਅਕਾਊਂਟ ਜਿਹੜਾ ਸੋਸ਼ਲ ਮੀਡੀਆ ਤੇ ਉਹ ਬਣਾ ਲੈਂਦਾ ਸੀਗਾ। ਤੇ ਤੁਸੀਂ ਦੇਖਿਆ ਹੋਣਾ cyber crime ਦੇ ਜਿਹੜੇ ਇਨਸੀਡੈਂਟ ਸੀਗੇ, ਉਹ ਹੁਣ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਧ ਰਹੇ ਨੇ। ਤਾਂ ਉਹਦੇ ਨਾਲ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਜਿਹੜੇ ਸਕੂਲ ਸਟੂਡੈਂਟਸ ਨੇ ਉਹ ਕਈ ਵਾਰ ਮਿਸਯੂਜ਼ ਕਰਦੇ ਨੇ, ਤਾਂ ਉਹਦੇ ਕਨਸੀਕੁਐਂਸਿਸ ਕੀ ਹੁੰਦੇ ਨੇ। ਤੇ ਬੇਸਿਕਲੀ Draft DPDP rules ਇਸ ਨੂੰ ਕਿਹਾ ਗਿਆ। ਨੋਟੀਫਿਕੇਸ਼ਨ ਇਨਫੋਰਮੇਸ਼ਨ ਟੈਕਨੋਲੋਜੀ ਮਿਨਿਸਟਰੀ ਵੱਲੋਂ ਇਹਦੀ ਕੀਤੀ ਗਈ ਹੈ। ਇਸ ਬਾਰੇ ਗੱਲਬਾਤ ਕਰਾਂਗੇ। Draft digital data processing ਜਿਹੜਾ ਇਹ ਰੂਲਸ ਇਸ ਨੂੰ ਕਿਹਾ ਗਿਆ, ਇਸ ਬਾਰੇ ਗੱਲਬਾਤ ਕਰਦੇ ਹਾਂ। ਨਵਨੀਤ ਸ਼ਰਮਾ ਸਾਡੇ ਨਾਲ ਮੌਜੂਦ ਨੇ, ਸਾਈਬਰ ਐਕਸਪਰਟ ਨੇ, ਉਹਨਾਂ ਤੋਂ ਅਸੀਂ ਰਾਏ ਲਵਾਂਗੇ। ਨਵਨੀਤ ਜੀ, Draft DPDP rules, ਪਹਿਲਾਂ ਤਾਂ ਮੈਂ ਚਾਹੂੰਗਾ ਕਿ ਇਹਨੂੰ ਤੁਸੀਂ ਸੌਖੇ ਤਰੀਕੇ ਨਾਲ ਸਮਝਾਓ ਕਿ ਕੀ ਕਹਿੰਦੇ ਨੇ ਇਹ।
ਜੀ, ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਇੱਦਾਂ ਦਾ ਡਰਾਫਟ ਹੈ ਜਿਹਦੇ ਵਿੱਚ ਇੱਦਾਂ ਦੀਆਂ ਗਾਈਡਲਾਈਨਸ ਲਿਖੀਆਂ ਹੋਣਗੀਆਂ, ਜਿਹਦੇ ਨਾਲ ਸੋਸ਼ਲ ਮੀਡੀਆ ਵਰਗੀ ਕੰਪਨੀਜ਼ ਜਾਂ ਇੰਟਰਨੈਟ ਤੇ ਕੋਈ ਵੀ ਡਿਜੀਟਲ ਐਸੈਟ ਚਲਾਉਣ ਵਾਲੀ ਕੰਪਨੀਜ਼ ਤੁਹਾਡੇ ਪਰਸਨਲ ਡੇਟਾ ਦੀ ਵਰਤੋਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਪਾਏਗੀ। ਤਾਂ ਉਹ ਇਹ ਇਸ ਡਰਾਫਟ ਦੇ ਵਿੱਚ ਇਹਦੇ ਬਾਰੇ ਲਿਖਿਆ ਗਿਆ ਹੈ। But majorly this is being now connected to 18 ਸਾਲ ਤੋਂ ਛੋਟੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਅਕਾਊਂਟ ਨਾ ਯੂਜ਼ ਕਰਨ ਦਿੱਤਾ ਜਾਵੇ। ਇਹਦੇ ਲਈ ਇਹਦੇ ਵਿੱਚ ਬਹੁਤ ਸਾਰੀਆਂ ਗਾਈਡਲਾਈਨਸ ਲਿਖੀਆਂ ਗਈਆਂ ਨੇ ਇਸ ਡਰਾਫਟ ਦੇ ਵਿੱਚ।
ਅੱਛਾ, ਇੱਕ ਬੜੀ ਚਰਚਿਤ ਖਬਰ ਰਹੀ ਹੈ, ਬਹੁਤ ਵੱਡੀ ਖਬਰ ਸੀ, ਆਸਟ੍ਰੇਲੀਆ ਦੇ ਵਿੱਚ ਬੈਨ ਹੀ ਕਰ ਦਿੱਤਾ ਗਿਆ, ਜਿਹੜੇ 18 ਸਾਲ ਤੋਂ ਛੋਟੇ ਸੀ ਉਹਨਾਂ ਨੂੰ ਸੋਸ਼ਲ ਮੀਡੀਆ ਉਹ ਯੂਜ਼ ਹੀ ਨਹੀਂ ਕਰ ਸਕਦੇ। ਉਹਦੇ ਨਾਲ ਵੀ ਇਹਨੂੰ ਜੋੜ ਕੇ ਵੇਖਿਆ ਜਾ ਸਕਦਾ ਵੀ ਉਹਦੇ ਨਾਲ ਮਿਲਦਾ ਜੁਲਦਾ ਸਟੈਪ ਹੈ ਭਾਰਤ ਸਰਕਾਰ ਲੈਣ ਜਾ ਰਹੀ ਹੈ।
ਹਾਂਜੀ ਸਰ, ਇਹ ਮਿਲਦਾ ਜੁਲਦਾ ਕਦਮ ਹੀ ਹੈ। ਜੋ ਆਸਟ੍ਰੇਲੀਆ ਗਵਰਨਮੈਂਟ ਨੇ ਕੀਤਾ, ਉਹੀ ਇੰਡੀਅਨ ਗਵਰਨਮੈਂਟ ਕਰਨ ਜਾ ਰਹੀ ਹੈ।
ਦੇਰ ਆਏ ਦਰੁਸਤ ਆਏ, we are very late in this. ਸਾਨੂੰ ਇਹ ਬਹੁਤ ਸਾਲ ਪਹਿਲਾਂ ਕਰ ਲੈਣਾ ਚਾਹੀਦਾ ਸੀਗਾ।
ਤੇ ਇਹਦਾ ਮੇਨ ਕੀ ਇਹਦਾ ਮੋਟਿਵ ਹੈ? ਕਿਉਂਕਿ ਜਿਵੇਂ ਆਸਟ੍ਰੇਲੀਆ ਵੱਲੋਂ ਬੈਨ ਕਰਨਾ, ਇੰਡੀਆ ਵੱਲੋਂ ਇਹ ਕਦਮ ਲੈਣਾ, ਸੋ ਇਹਦਾ ਮਤਲਬ ਆਪਾਂ ਲੌਂਗ ਐਸਪੈਕਟ ਤੇ ਆਪਾਂ ਵੇਖੀਏ ਤਾਂ ਕੀ ਕੀ ਚੀਜ਼ਾਂ ਧਿਆਨ 'ਚ ਰੱਖੀਆਂ ਗਈਆਂ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਬੱਚਿਆਂ ਦੀ ਫਿਜ਼ੀਕਲ ਫਿਟਨੈਸ ਦਾ ਧਿਆਨ ਰੱਖਿਆ ਗਿਆ ਹੈ। ਇਹਦੇ ਵਿੱਚ ਬੱਚੇ ਆਊਟਡੋਰ ਐਕਟੀਵਿਟੀਜ਼ ਬਿਲਕੁਲ ਕਰਨਾ ਹਟ ਗਏ ਸੀਗੇ। ਬਾਹਰ ਜਾ ਕੇ ਕੋਈ ਗੇਮ ਨਹੀਂ ਖੇਲਦੇ ਬੱਚੇ, ਪੂਰਾ ਦਿਨ ਉਹ ਫੋਨ ਦੇ ਵਿੱਚ ਰਹਿੰਦੇ ਨੇ ਅਤੇ ਫੋਨ ਦੇ ਵਿੱਚ ਉਹ ਕਿੱਦਾਂ ਦਾ ਡੇਟਾ ਦੇਖਦੇ ਨੇ, ਇਹ ਸਾਨੂੰ ਨਹੀਂ ਪਤਾ ਚੱਲ ਪਾਉਂਦਾ। ਬੀਇੰਗ ਏ ਪੇਰੈਂਟ ਅਸੀਂ ਵੀ ਕਈ ਵਾਰੀ ਆਪਣੇ ਕੁਝ ਕੰਮ ਕਰਨ ਦੇ ਲਈ ਆਪਣਾ ਫੋਨ ਅਸੀਂ ਬੱਚਿਆਂ ਨੂੰ ਦੇ ਦਿੰਦੇ ਹਾਂ ਅਤੇ ਬੱਚੇ ਫੋਨ ਸਕਰੋਲ ਕਰਦੇ ਰਹਿੰਦੇ ਆ। ਉਹਦੇ ਵਿੱਚ ਉਹ ਵੈਲਿਡ ਇਨਵੈਲਿਡ ਹਰ ਤਰ੍ਹਾਂ ਦਾ ਕੰਟੈਂਟ ਉਹ ਦੇਖਦੇ ਆ, ਜਿਹਦੇ ਵਿੱਚ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਬੜਾ ਬੁਰਾ ਅਸਰ ਹੁੰਦਾ ਹੈ। ਇਸ ਚੀਜ਼ ਨੂੰ ਰੋਕਣ ਦੇ ਲਈ ਇਹਦੇ ਵਿੱਚ ਸਰਕਾਰ ਨੇ ਪ੍ਰਾਵਧਾਨ ਰੱਖਿਆ ਹੈ ਕਿ 18 ਸਾਲ ਤੋਂ ਛੋਟੇ ਬੱਚੇ ਜਿਹੜੇ ਹੈ, ਉਹ ਸੋਸ਼ਲ ਮੀਡੀਆ ਦਾ ਅਕਾਊਂਟ ਬਣਾ ਨਹੀਂ ਪਾਉਣਗੇ। ਜੇ ਬਣਾਉਣਗੇ ਤਾਂ ਪੇਰੈਂਟਸ ਦੀ ਕੰਸੈਂਟ ਦੇ ਨਾਲ ਬਣਾਉਣਗੇ ਜੀ।
ਜਿਹੜੀ ਕੰਸੈਂਟ ਕਹੀ ਗਈ ਹੈ ਜੀ, ਉਹ ਕੰਸੈਂਟ ਉਹ ਕਿਸ ਤਰ੍ਹਾਂ ਦੇ ਨਾਲ ਲੈਣੀ ਹੋਊਗੀ? ਉਹ 'ਚ ਵੈਰੀਫਾਈ ਫਿਰ ਕਿਵੇਂ ਹੋਊਗਾ ਕਿ ਵਾਕਈ ਵੀ ਜਿਹੜੇ ਮਦਰ ਜਾਂ ਫਾਦਰ ਨੇ ਵੀ ਵੈਰੀਫਾਈ ਕਰਤਾ ਜਾਂ ਉਹਨਾਂ ਨੇ ਕੰਸੈਂਟ ਦੇਤੀ ਹੈ?
ਜੀ, ਇਹਦੇ ਵਿੱਚ ਇੱਦਾਂ ਹੋਣਾ ਚਾਹੀਦਾ ਹੈ ਜੀ, ਸਭ ਤੋਂ ਪਹਿਲਾਂ ਤਾਂ ਬੱਚੇ ਦਾ ਆਧਾਰ ਆਈਡੀ, ਬੱਚੇ ਦਾ ਅਪਾਰ ਆਈਡੀ ਪਲੱਸ ਬੱਚੇ ਦੀ ਵੀਡੀਓ ਵੈਰੀਫਿਕੇਸ਼ਨ ਕਰਕੇ ਉਹਦਾ ਅਕਾਊਂਟ ਐਕਟਿਵ ਹੋਣਾ ਚਾਹੀਦਾ ਹੈ। ਅਕਾਊਂਟ ਐਕਟਿਵ ਹੋਣ ਦੇ ਨਾਲ ਦੇ ਨਾਲ ਹੀ ਬੱਚੇ ਪੇਰੈਂਟਸ ਦਾ ਵੀ ਆਧਾਰ ਕਾਰਡ ਜਿਹੜਾ ਹੈ, ਉਹਦੇ ਵਿੱਚ ਅਪਲੋਡ ਹੋਣਾ ਚਾਹੀਦਾ ਹੈ। ਪਲੱਸ ਜਿਹੜਾ ਪੇਰੈਂਟਸ ਦਾ ਅਕਾਊਂਟ ਹੈ ਪਲੱਸ ਬੱਚਿਆਂ ਦਾ ਜਿਹੜਾ ਅਕਾਊਂਟ ਹੈ, parents the account as a master account act ਕਰਨਾ ਚਾਹੀਦਾ, ਜਿਹਦੇ ਵਿੱਚ ਉਹ ਆਪਣੇ ਬੱਚੇ ਦੀ ਹਰ ਇੱਕ ਚੈਟ ਨੂੰ ਜਾਂ ਹਰ ਇੱਕ ਸਕਰੋਲ ਐਕਟੀਵਿਟੀ ਨੂੰ ਉਹ ਟਰੈਕ ਕਰ ਸਕਣ ਕਿ ਬੱਚਾ ਉਹਨਾਂ ਦਾ ਕੀ ਐਕਟੀਵਿਟੀ ਕਰ ਸਕਦਾ ਹੈ ਜੀ। ਇੱਦਾਂ ਦਾ ਡਰਾਫਟ ਦੇ ਵਿੱਚ ਪ੍ਰਾਵਧਾਨ ਹੈਗਾ ਅਤੇ ਇੱਦਾਂ ਦੀ ਚੀਜ਼ਾਂ ਇੰਪਲੀਮੈਂਟ ਹੁੰਦੀਆਂ, then we can ਸੇ ਕਿ ਜੇ ਬੱਚਾ ਜਿਹੜੀ ਵੀ ਚੀਜ਼ ਐਕਟੀਵਿਟੀ ਕਰ ਰਿਹਾ, ਉਹ ਅੰਡਰ ਆਬਜ਼ਰਵੇਸ਼ਨ ਹੈ, ਅੰਡਰ ਕੰਟਰੋਲ ਹੈ।
ਪੇਰੈਂਟਸ ਨੂੰ ਕਿਹੜੀ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ ਜੀ ਫਿਰ ਜਦੋਂ ਜਦੋਂ ਹਾਲਾਂਕਿ ਅਜੇ ਤਾਂ ਸੁਝਾਅ ਮੰਗਿਆ ਸਰਕਾਰ ਨੇ, ਪਰ ਜਦੋਂ ਇਹ ਇੰਪਲੀਮੈਂਟ ਹੁੰਦੇ ਨੇ ਉਸ ਤੋਂ ਬਾਅਦ ਸਾਰੇ ਪੇਰੈਂਟਸ ਨੂੰ ਪਤਾ ਹੋਵੇ, ਸੋ ਉਹਨਾਂ ਲਈ ਕੀ ਜਾਣਨਾ ਜ਼ਰੂਰੀ?
ਪੇਰੈਂਟਸ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਬੱਚੇ ਕੀ ਚੀਜ਼, ਕਿੱਦਾਂ ਦਾ ਕੰਟੈਂਟ ਇੰਟਰਨੈਟ 'ਤੇ ਸਰਚ ਕਰਦੇ ਨੇ, because ਬੱਚੇ ਨੂੰ ਬਿਨਾਂ ਲੈਪਟਾਪ ਦਿੱਤਿਆਂ, ਬਿਨਾਂ ਮੋਬਾਈਲ ਦਿੱਤਿਆਂ ਵੀ ਗੁਜ਼ਾਰਾ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਔਨਲਾਈਨ ਕਲਾਸਿਸ ਦਾ ਜ਼ਮਾਨਾ ਹੈ। ਬੱਚੇ ਨੇ ਕੰਪਿਊਟਰ, ਲੈਪਟਾਪ ਦਾ, ਮੋਬਾਈਲ ਦਾ ਇਸਤੇਮਾਲ ਕਰਨਾ ਹੀ ਹੈ। ਬਟ ਉਹਦੇ ਵਿੱਚ ਜਿਹੜੇ ਉਹਨਾਂ ਨੂੰ ਬੱਚਿਆਂ ਦਾ ਜਿਹੜਾ ਅਕਾਊਂਟ ਹੋਏ, ਉਹ ਇੱਕ ਰਿਸਟ੍ਰਿਕਟਿਡ ਅਕਾਊਂਟ ਹੋਣਾ ਚਾਹੀਦਾ, ਜਿਹਦੇ ਵਿੱਚ ਬੱਚੇ ਲਿਮਿਟਿਡ ਐਕਸੈਸ ਦੇ ਨਾਲ ਕੰਟੈਂਟ ਨੂੰ ਦੇਖ ਸਕਣ। ਪਲੱਸ ਗਵਰਨਮੈਂਟ ਨੂੰ ਵੀ ਇੱਦਾਂ ਦੀਆਂ ਗਾਈਡਲਾਈਨਸ ਜਾਰੀ ਕਰਨੀਆਂ ਚਾਹੀਦੀਆਂ ਨੇ ਕਿ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਜਾਂ ਜਿੰਨੇ ਵੀ ਇੰਟਰਨੈਟ 'ਤੇ ਡਿਜੀਟਲ ਐਸੈਟਸ ਨੇ, ਉਹਨਾਂ ਦੇ ਉੱਪਰ ਇੱਕ ਸਾਈਬਰ ਲਾਅ ਅਪਲਾਈ ਕਰਨਾ ਚਾਹੀਦਾ ਹੈ ਕਿ ਉਹ ਵਿਦਆਊਟ ਪ੍ਰੋਪਰ ਏਜ ਵੈਰੀਫਿਕੇਸ਼ਨ ਬੱਚਿਆਂ ਦੇ ਅਕਾਊਂਟ ਨਾ ਓਪਨ ਕਰਨ ਦੇਣ ਉਹਨਾਂ ਪੋਰਟਫੋਲੀਓਜ਼ ਦੇ ਵਿੱਚ, ਉਹਨਾਂ ਪ੍ਰੋਫਾਈਲਸ ਦੇ ਵਿੱਚ।
ਅੱਛਾ, ਜਿਵੇਂ ਤੁਸੀਂ Cyber Expert ਹੋ, cyber crime ਵਾਲੇ ਪੱਖੋਂ ਆਪਾਂ ਵੇਖੀਏ ਤਾਂ ਜੋ ਹੁਣ ਤੱਕ ਹੋ ਮਤਲਬ ਹਰ ਰੋਜ਼ ਇੱਕ ਨਵਾਂ ਟਾਈਪ ਦਾ ਫਰਾਡ ਸਾਹਮਣੇ ਆਉਂਦਾ ਸੀ ਜਿਹੜਾ cyber crime ਨਾਲ ਜੁੜਿਆ ਹੁੰਦਾ ਸੀਗਾ, ਸੋ ਉਹ ਕਿੰਨਾ ਕੁ ਜਿਹੜਾ ਹੈਗਾ ਘਟਣ ਦੇ ਚਾਂਸਸ ਰਹਿਣਗੇ?
ਦੇਖੋ, ਜੇ ਡੇਟਾ ਹੀ ਸਾਈਬਰ ਫਰਾਡਸ ਦੇ ਕੋਲ ਨਹੀਂ ਜਾਏਗਾ ਤਾਂ cyber crime ਦੇ ਵਿੱਚ ਬਹੁਤ ਜ਼ਿਆਦਾ ਕੰਟਰੋਲ ਹੋਏਗਾ। ਗਵਰਨਮੈਂਟ ਨੂੰ ਪਤਾ ਹੋਏਗਾ ਵੀ ਕਿੱਥੇ ਕਿੱਥੇ ਕੀ ਕੀ ਐਕਟੀਵਿਟੀ ਹੋ ਰਹੀ ਹੈ। ਇਹ 18 ਸਾਲ ਦੇ ਛੋਟੇ ਬੱਚੇ ਜਿਹੜੇ ਹੈ, ਉਹੀ ਸੋਸ਼ਲ ਮੀਡੀਆ ਤੇ ਜਾ ਕੇ ਜਾਂ ਇੰਟਰਨੈਟ ਤੇ ਜਾ ਕੇ ਕੁਛ ਇੱਦਾਂ ਦੀ ਐਕਟੀਵਿਟੀਜ਼ ਕਰ ਦਿੰਦੇ ਆ, ਜਿਹਦੇ ਨਾਲ ਤੁਹਾਡੀਆਂ ਬੈਂਕ ਡਿਟੇਲ ਜਾਂ ਤੁਹਾਡੀ ਪਰਸਨਲ ਡਿਟੇਲ ਬਰੀਚ ਹੋ ਜਾਂਦੀਆਂ, ਪਬਲਿਕ ਹੋ ਜਾਂਦੀਆਂ ਤੇ ਸਾਈਬਰ ਅਟੈਕਰ, ਤੁਸੀਂ ਪਿੱਛੇ ਜਿਹੇ ਸੁਣਿਆ ਹੋਣਾ ਹੈ, ਡਿਜੀਟਲ ਅਰੈਸਟ ਬਹੁਤ ਜ਼ਿਆਦਾ ਚੱਲ ਰਿਹਾ। ਉਹ ਇੱਦਾਂ ਦੀਆਂ ਮੈਲੀਸ਼ੀਅਸ ਐਕਟੀਵਿਟੀਜ਼ ਦੇ ਥਰੂ, ਇੱਦਾਂ ਦੀਆਂ ਲੀਕੇਜਿਸ ਦੇ ਥਰੂ cyber crimes ਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ ਕਿ ਅਸੀਂ ਇਸ ਅਕਾਊਂਟ ਨੂੰ ਹਿੱਟ ਕਰ ਸਕਦੇ ਹਾਂ ਜਾਂ ਇਸ ਬੰਦੇ ਨੂੰ ਅਸੀਂ ਅਪਰੋਚ ਕਰ ਸਕਦੇ ਹਾਂ ਕੋਈ ਵੀ ਕ੍ਰਾਈਮ ਅਟੈਂਪਟ ਕਰਨ ਦੇ ਲਈ।
ਪਰ ਜਿਸ ਤਰ੍ਹਾਂ ਦੇ ਨਾਲ ਜਿਹੜੇ ਕ੍ਰਿਮੀਨਲਸ ਹੁੰਦੇ ਨੇ ਤਾਂ ਜਾਂ ਜਿਹੜੇ ਫਰਾਡਸਟਰਸ ਹੁੰਦੇ ਨੇ, ਸਕੈਮਸਟਰਸ ਹੁੰਦੇ ਨੇ, ਉਹਨਾਂ ਕੋਲੇ ਤਰੀਕੇ ਬਹੁਤ ਹੁੰਦੇ ਨੇ, ਹੈਕ ਕਰ ਲੈਂਦੇ ਨੇ ਉਹ ਬਹੁਤ ਚੀਜ਼ਾਂ। ਤੇ ਤੁਹਾਨੂੰ ਲੱਗਦਾ ਵੀ ਜਿਹੜਾ ਇਹ, ਹਾਲਾਂਕਿ ਚਲੋ ਇਹ ਰੂਲ ਹੋ ਜਾਊਗਾ ਵੀ ਪੇਰੈਂਟਸ ਦੀ ਕੰਸੈਂਟ ਚਾਹੀਦੀ ਹੋਊਗੀ, ਪਰ ਕੋਈ ਤਰੀਕਾ ਉਹਨਾਂ ਨੇ ਲੱਭ ਲੈਣਾ ਕਿ ਇਸ ਚੀਜ਼ ਨੂੰ ਵੀ ਉਹ ਹੈਕ ਕਰ ਲੈਣਗੇ?
ਦੇਖੋ, ਇੱਦਾਂ ਹੈ ਕਿ ਡੇ ਬਾਏ ਡੇ ਜੇ ਆਪਾਂ ਰੂਲ ਇੰਪੋਜ਼ ਕਰਦੇ ਜਾਵਾਂਗੇ ਤਾਂ cyber crime ਤਾਂ ਡੈਫੀਨੇਟਲੀ ਘਟੇਗਾ ਇੱਕ ਟਾਈਮ ਤੇ। ਅੱਜ ਵੀ ਇੱਕ ਆਮ ਬੰਦੇ ਦੇ ਲਈ, ਛੋਟੇ ਮੋਟੇ ਠੱਗ ਦੇ ਲਈ cyber crime ਅਟੈਂਪਟ ਕਰਨਾ ਇੰਨਾ ਸੌਖਾ ਨਹੀਂ ਹੈ। ਇਹ ਉਹੀ ਪੜ੍ਹੇ ਲਿਖੇ ਲੋਕ ਨੇ ਜਿਨ੍ਹਾਂ ਨੂੰ ਜੌਬਸ ਨਹੀਂ ਮਿਲੀਆਂ, ਜਿਹੜੇ ਕੁਛ ਦੁਨੀਆ 'ਚ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਨੌਲੇਜ ਹੋਣ ਦੇ ਬਾਅਦ, ਸਕਿੱਲਸ ਹੋਣ ਦੇ ਬਾਅਦ ਕੁਛ ਨਹੀਂ ਕਰ ਪਾਏ, ਉਹ ਫਿਰ ਇਸ ਰਸਤੇ 'ਤੇ ਤੁਰ ਪੈਂਦੇ ਆ। ਬਟ ਡੈਫੀਨੇਟਲੀ ਜੇ ਤੁਸੀਂ policies day by day implement ਕਰੋਗੇ, ਇੰਪੋਜ਼ ਕਰੋਗੇ, ਅਵੇਅਰਨੈਸ ਬੱਚਿਆਂ ਦੇ ਵਿੱਚ ਵੀ, ਪੇਰੈਂਟਸ ਦੇ ਵਿੱਚ ਵੀ, ਸੁਸਾਇਟੀ ਦੇ ਵਿੱਚ ਵੀ ਕਰੋਗੇ, ਤਾਂ cyber crime ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਕੰਟਰੋਲ ਕਰ ਸਕਦੇ ਹੋ।
ਤੇ ਸਰਕਾਰ ਨੂੰ ਆਪਣੇ ਤੌਰ ਤੇ ਕਿਸ ਤਰ੍ਹਾਂ ਦੇ ਨਾਲ ਇੰਸਟਰਕਸ਼ਨਸ ਦੇਣ ਦੀ ਲੋੜ ਹੈ ਜੀ?
ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਸਕੂਲ ਦੇ ਵਿੱਚ ਅਵੇਅਰਨੈਸ ਕੈਂਪੇਨ ਚਲਾਉਣਾ ਚਾਹੀਦੀ ਹੈ। ਜਿੱਦਾਂ ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਵਰਗੇ ਕੈਂਪੇਨ ਸੁਣੇ ਹੈ, ਉਹ ਹਿੱਟ ਵੀ ਹੋਏ ਨੇ, ਪਪੂਲਰ ਵੀ ਹੋਏ ਨੇ, ਉੱਦਾਂ ਦੇ ਕੈਂਪੇਨ ਚਲਾਉਣੇ ਚਾਹੀਦੇ ਆ। ਬੱਚਿਆਂ ਨੂੰ ਅਵਾਰਡਸ ਤੇ ਰੈਕਗਨੀਸ਼ਨਸ ਦੇਣੀ ਚਾਹੀਦੀਆਂ ਨੇ। ਜਿੱਦਾਂ ਮੰਨ ਲਓ ਕਿ ਤੁਸੀਂ ਆਪਣੇ ਫੀਲਡ ਦੇ ਵਿੱਚ ਬਹੁਤ ਵਧੀਆ ਕੁਝ ਕੰਮ ਕੀਤਾ ਹੈ ਤੇ ਤੁਹਾਨੂੰ ਕੰਸਰਨ ਡਿਪਾਰਟਮੈਂਟ ਤੁਹਾਨੂੰ ਓਨਰ ਕਰਦਾ, ਉੱਦਾਂ ਹੀ ਜਿਹੜੇ ਬੱਚੇ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰਦੇ, ਉਹਨਾਂ ਨੂੰ ਕਲਾਸ ਵਾਈਜ਼ ਉਹਨਾਂ ਨੂੰ ਗਵਰਨਮੈਂਟ ਵੱਲੋਂ ਰੈਕਗਨੀਸ਼ਨ ਜਾਂ ਓਨਰਸ਼ਿਪ ਮਿਲੇ, ਤਾਂ ਕਰਕੇ ਬੱਚੇ ਮੋਟੀਵੇਟਿਡ ਰਹਿਣ ਤੇ ਉਹ ਸੋਸ਼ਲ ਮੀਡੀਆ ਦਾ ਇਸਤੇਮਾਲ ਨਾ ਕਰਨ। ਇੱਦਾਂ ਦੀਆਂ ਗਾਈਡਲਾਈਨਸ ਸਕੂਲਸ ਦੇ ਲਈ ਗਵਰਨਮੈਂਟ ਨੂੰ ਜਾਰੀ ਕਰਨੀ ਚਾਹੀਦੀਆਂ ਨੇ। ਪਲੱਸ ਗਵਰਨਮੈਂਟ ਨੂੰ conditionally social media accounts operate ਕਰਨ ਵਾਲੀ ਵੱਡੀ ਵੱਡੀ ਕੰਪਨੀਜ਼ ਦੇ ਉੱਪਰ ਸਾਈਬਰ ਲਾਅ ਇੰਨੇ ਸਟ੍ਰਿਕਟ ਕਰ ਦੇਣੇ ਚਾਹੀਦੇ ਹੈ ਕਿ ਜਿਹੜੇ ਕਿ ਪੈਰੀਓਡਿਕ ਵੈਰੀਫਿਕੇਸ਼ਨ ਕਰਨ, ਹਰ ਥੋੜ੍ਹੇ ਮਹੀਨਿਆਂ ਦੇ ਬਾਅਦ, ਥੋੜ੍ਹੇ ਟਾਈਮ ਦੇ ਬਾਅਦ ਵੈਰੀਫਿਕੇਸ਼ਨ ਕਰਨ ਕਿ ਇਹ ਬੱਚਾ ਵਾਕਿਆ ਹੀ ਇਸ ਪੇਰੈਂਟ ਤੋਂ ਬਿਲੋਂਗ ਕਰਦਾ ਹੈ ਤੇ ਉਹਨਾਂ ਦੀ ਆਈਡੀਜ਼ ਜੈਨੂਅਨ ਹੈ ਜਾਂ ਨਹੀਂ ਹੈ। ਇਹਨਾਂ ਸਭ ਚੀਜ਼ਾਂ ਦੇ ਥਰੂ ਅਸੀਂ ਇਹ ਚੀਜ਼ਾਂ ਨੂੰ ਇੰਪਲੀਮੈਂਟ ਕਰ ਸਕਦੇ ਹਾਂ।
ਤੇ ਹੋਰ ਬਹੁਤ ਸਾਰੇ ਫਰਾਡਸ ਕਿਉਂਕਿ ਸੋਸ਼ਲ ਮੀਡੀਆ ਤੇ ਹੀ ਹੁੰਦੇ ਨੇ, ਚਾਹੇ ਉਹ ਟੈਲੀਗ੍ਰਾਮ ਤੇ ਬਹੁਤ ਈਜ਼ੀ ਹੋ ਗਿਆ ਇਹ ਸਭ ਚੀਜ਼ਾਂ ਕਰਨੀਆਂ। ਤੇ ਹੋਰ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਦੇਖਦੇ ਰਹਿੰਦੇ ਹੋ, ਹੋਰ ਮੁਲਕਾਂ ਦੇ ਵਿੱਚ ਵੀ ਦੇਖਦੇ ਹੋਵੋਗੇ, ਕੋਈ ਉਹਨਾਂ ਵੱਲੋਂ ਸਟੈਪਸ ਲਏ ਜਾਂਦੇ ਨੇ, ਕਿ ਹੋਰ ਆਪਾਂ ਨੂੰ ਕਿਸ ਡਾਇਰੈਕਸ਼ਨ ਦੇ ਵਿੱਚ ਕੰਮ ਕਰਨ ਦੀ ਲੋੜ ਹੈ, ਸਰਕਾਰ ਨੂੰ ਕਿੱਧਰ ਧਿਆਨ ਦੇਣ ਦੀ ਵੱਧ ਲੋੜ ਹੈ?
ਦੇਖੋ ਜੀ, ਸਰਕਾਰ ਨੂੰ ਜੇ ਬੱਚਿਆਂ ਦਾ, 18 ਸਾਲ ਤੋਂ ਥੱਲੇ ਬੱਚਿਆਂ ਦਾ ਜੇ ਤੁਸੀਂ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਾਉਣੇ ਆ, ਸਭ ਤੋਂ ਪਹਿਲਾਂ ਤਾਂ ਅਵੇਅਰਨੈਸ ਕੈਂਪਸ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਵੇਅਰਨੈਸ ਹੋਏਗੀ ਤਾਂ ਮੋਟੀਵੇਸ਼ਨ ਹੋਏਗੀ। ਜੇ ਤੁਸੀਂ ਇਮੀਡੀਏਟਲੀ ਕੋਈ ਇੱਕ ਰੂਲ ਇੰਪੋਜ਼ ਕਰ ਦਿੰਦੇ ਹੋ ਵੀ ਕੱਲ੍ਹ ਤੋਂ ਇੱਦਾਂ ਨਹੀਂ ਹੋਏਗਾ, ਤਾਂ ਲੋਕੀ ਉਹਨੂੰ ਬਰੀਚ ਕਰਨ ਦੀ ਕੋਸ਼ਿਸ਼ ਕਰਦੇ ਆ, ਬੱਚਿਆਂ ਨੂੰ ਜਾਣਬੁੱਝ ਕੇ ਬਰੀਚ ਕਰਨ ਦੀ ਕੋਸ਼ਿਸ਼ ਕਰਦੇ ਵੀ ਸਾਨੂੰ ਇਸ ਕੰਮ ਲਈ ਕਿਉਂ ਰੋਕਿਆ ਜਾ ਰਿਹਾ। ਅੰਟਿਲ ਦੀ ਅਨਲੈਸ ਤੁਸੀਂ ਉਹਨਾਂ ਨੂੰ ਜੇ ਅਵੇਅਰ ਕਰਦੇ ਹੋ, ਉਹਨਾਂ ਨੂੰ ਗਾਈਡ ਕਰਦੇ ਹੋ, ਉਹਨਾਂ ਨੂੰ ਅਵਾਰਡ ਰੈਕਗਨਾਈਜ਼ ਕਰਦੇ ਹੋ, ਫਿਰ ਉਹ ਆਪਣੇ ਆਪ ਤੋਂ ਹੀ ਉਹਨਾਂ ਅਕਾਊਂਟਸ ਦੇ ਵਿੱਚ, ਉਹਨਾਂ ਸੋਸ਼ਲ ਮੀਡੀਆ ਅਕਾਊਂਟਸ ਦੇ ਵਿੱਚ ਜਾ ਕੇ ਪ੍ਰੋਫਾਈਲ ਕ੍ਰੀਏਟ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੋਏਗਾ ਵੀ ਇਹ ਉਹਨਾਂ ਨੂੰ ਕਿੱਦਾਂ ਹਾਰਮਫੁਲ ਹੋ ਸਕਦਾ ਹੈ। ਪਲੱਸ ਇੱਦਾਂ ਦੀਆਂ ਸਕੂਲ ਦੇ ਵਿੱਚ, ਕਾਲਜਿਸ ਦੇ ਵਿੱਚ ਇੱਦਾਂ ਦੀ ਐਕਟੀਵਿਟੀਜ਼ ਹੋਣੀ ਚਾਹੀਦੀਆਂ ਜਿਹਨਾਂ ਨਾਲ ਬੱਚਿਆਂ ਨੂੰ ਮੋਟੀਵੇਸ਼ਨ ਮਿਲੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਨਵਨੀਤ ਸ਼ਰਮਾ ਦੇ ਨਾਲ, ਜਿਨ੍ਹਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਦੱਸਿਆ ਕਿ ਜਿਹੜੇ cyber crime ਦਾ ਜਿਹੜਾ ਰੇਟ ਕਾਫੀ ਵਧਿਆ ਹੋਇਆ ਸੀਗਾ। ਸੋ ਜਿਹੜੇ Draft DPDP rules ਨੇ, ਇਹਨਾਂ ਦੇ ਲਾਗੂ ਹੋਣ ਨਾਲ ਉਹ ਜਿਹੜਾ cyber crime ਹੈ ਉਹ ਵੀ ਘਟ ਸਕਦਾ ਤੇ ਨਾਲ ਨਾਲ ਵੈਸੇ ਵੀ ਫਾਇਦਾ ਹੈਗਾ, ਪੇਰੈਂਟਸ ਨੂੰ ਵੀ ਥੋੜ੍ਹਾ ਈਜ਼ੀ ਹੋ ਜਾਊਗਾ, ਕੰਟਰੋਲਡ ਰਹੂਗਾ, ਕਿਉਂਕਿ ਬਹੁਤ ਸਾਰੇ ਪੇਰੈਂਟਸ ਨੂੰ ਪਤਾ ਜ਼ਰੂਰ ਹੁੰਦਾ ਕਿ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਮਿਸਯੂਜ਼ ਕਰ ਰਹੇ ਨੇ ਇੰਟਰਨੈਟ ਦਾ, ਪਰ ਉਹ ਹਰ ਵੇਲੇ ਉਹ ਨਹੀਂ ਨਿਗਾਹ ਰੱਖ ਸਕਦੇ, ਨਹੀਂ ਰੋਕ ਸਕਦੇ। ਸੋ ਇਹਨਾਂ ਲਾਜ਼ ਦੇ ਨਾਲ ਕਿਤੇ ਨਾ ਕਿਤੇ ਇੱਕ ਕੰਟਰੋਲ ਜ਼ਰੂਰ ਰਹੂਗਾ ਤੇ ਇਹ ਉਮੀਦ ਜ਼ਰੂਰ ਕੀਤੀ ਜਾ ਸਕਦੀ ਹੈ ਕਿ ਇਹ ਚੰਗਾ ਸਟੈਪ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਲਿਆ ਜਾ ਰਿਹਾ। ਪਰ ਖੈਰ, ਫੀਡਬੈਕ ਮੰਗਿਆ ਗਿਆ ਸਾਰਿਆਂ ਦਾ। ਫਰਵਰੀ ਤੱਕ ਜਿਹੜਾ ਹੈਗਾ, ਮਿਡ ਫਰਵਰੀ ਤੱਕ ਫੀਡਬੈਕ ਜਿਹੜਾ ਪੂਰਾ ਲਿਆ ਜਾਊਗਾ ਪਬਲਿਕ ਦਾ ਤੇ ਉਸ ਤੋਂ ਬਾਅਦ ਲਾਗੂ ਕਰਨ ਦੀ ਗੱਲ ਆਊਗੀ। ਤੇ ਦੇਖਣ ਵਾਲੀ ਗੱਲ ਹੈ ਕਿ ਕਿੰਨਾ ਕੁ ਕਾਮਯਾਬ ਜਿਹੜੇ ਲਾਅ ਹੁੰਦੇ ਨੇ ਜਦੋਂ ਵੀ ਇਹ ਇੰਪਲੀਮੈਂਟ ਹੋਣਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.